ਉਹ ਤਾਂ ਫਿਰ ਰੋਕਿਆ ਹੋਇਆ ਉਹਨਾਂ ਨੇ।
ਸਰ, ਰਵੀ ਕੁਮਾਰ ਜਿੰਦਲ, ਈਓ ਖਰੜ, ਨਗਰ ਕੌਂਸਲ ਖਰੜ। ਤੇ ਅਸੀਂ ਚਾਹੁੰਦੇ ਹਾਂ, ਗਣਤੰਤਰਤਾ ਦਿਵਸ ਤੇ 75 ਸਾਲ ਪੂਰੇ ਹੋਏ ਨੇ, ਸ਼ਹਿਰ ਵਾਸੀਆਂ ਨੂੰ ਇਹਦੀ ਲੱਖ ਲੱਖ ਵਧਾਈ। ਜਿਵੇਂ ਸਾਡਾ ਦੇਸ਼ ਆਜ਼ਾਦ ਹੋਇਆ ਹੈ, ਅਸੀਂ ਚਾਹੁੰਦੇ ਹਾਂ ਕਿ ਇਹ ਚਾਈਨਾ ਡੋਰ ਜਿਹੜੀ ਚੱਲ ਰਹੀ ਹੈ, ਇਹ ਬਹੁਤ ਪੰਛੀਆਂ ਦੇ, ਲੋਕਾਂ ਦੇ, ਜਵਾਕਾਂ ਦੇ ਗਲੇ ਕੱਟ ਦਿੰਦੀ ਹੈ, ਬੜੀ ਮ੍ਰਿਤੂ ਵੀ ਹੁੰਦੀ ਹੈ। ਸਾਨੂੰ ਸਪੈਸ਼ਲ ਡਿਊਟੀ ਵੀ ਲੱਗੀ ਹੈ, ਅਸੀਂ ਚੈਕਿੰਗ ਵੀ ਕਰ ਰਹੇ ਹਾਂ, ਜਿੱਥੋਂ ਫੜੀ ਅਸੀਂ ਜ਼ਬਤ ਕਰ ਰਹੇ ਹਾਂ। ਜਿਹੜਾ ਬੰਦਾ ਵੇਚੂ ਉਹਦੇ ਪਰਚੇ ਵੀ ਦੇਵਾਂਗੇ। ਫਿਰ ਵੀ ਮੇਰੇ ਸਾਰੇ ਸ਼ਹਿਰ ਵਾਸੀਆਂ ਨੂੰ ਅਪੀਲ ਹੈ ਕਿ ਮਤਲਬ ਕਿ ਜਿਹੜੀ ਵੀ ਚਾਈਨਾ ਡੋਰ ਹੈ ਉਹ ਨਾ ਵੇਚਣ। ਇਹਦੇ ਨਾਲ ਜਿੱਥੇ ਆਮ ਪਬਲਿਕ ਨੂੰ ਨੁਕਸਾਨ ਹੁੰਦਾ, ਉਹਦੇ ਜਾਨਵਰਾਂ ਨੂੰ ਵੀ ਬਹੁਤ ਨੁਕਸਾਨ ਹੁੰਦਾ ਹੈ। ਇਸ ਤੋਂ ਇਲਾਵਾ ਸਾਡਾ ਪ੍ਰਾਪਰਟੀ ਟੈਕਸ ਹੈ ਜਿਹੜਾ 31 ਮਾਰਚ ਨੂੰ ਸਾਡੇ ਇੰਸਪੈਕਟਰ ਦੀਪਕ ਜੀ ਜ਼ੋਰ ਸ਼ੋਰ ਨਾਲ ਲੱਗੇ ਹੋਏ ਨੇ ਤੇ ਉਹ ਸਾਰੀ ਕਲੈਕਸ਼ਨ ਕਰਨਗੇ। ਜੇ ਕੋਈ ਨਾ ਦਿਓ ਤਾਂ ਫਿਰ ਉਹਦੇ ਪੈਨਲਟੀ ਤੇ ਜੁਰਮਾਨਾ ਹੈ। ਅਸੀਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਵੀ ਆਪਦਾ ਟੈਕਸ ਆਪਦੀ ਤਨਦੇਹੀ ਨਾਲ ਭਰਨ, ਤਾਂ ਜੋ ਸ਼ਹਿਰ ਦਾ ਵਿਕਾਸ ਹੋ ਸਕੇ। ਅਸੀਂ ਇਹੀ ਅਪੀਲ ਕਰਦੇ ਹਾਂ ਤੇ ਗਣਤੰਤਰ ਦਿਵਸ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਲੱਖ ਲੱਖ ਵਧਾਈ।